ਮਨ ਬਦਲਾਵ ਲਈ ਸੱਦਾ। ਮਸੀਹ ਵਿੱਚ ਮੇਰੇ ਪਿਆਰੇ ਭਰਾਵੋ ਤੇ ਭੈਣੋ, ਅੱਜ ਦੇ ਪਹਿਲੇ ਪਾਠ ਵਿੱਚ ਅਸੀਂ ਵੇਖਦੇ ਹਾਂ ਕਿ ਖੁਦਾ ਦੀ ਬਾਣੀ ਸਵੀਕਾਰ ਕਰਦੇ ਹੋਏ ਯੂਨਾਹ ਨਬੀ ਨਿਨਵੇ ਸ਼ਹਿਰ ਵਿੱਚ ਜਾਂਦਾ ਹੈ ਅਤੇ ਉਹਨਾਂ ਨੂੰ ਖੁਦਾ ਦਾ ਉਹੀ ਸੰਦੇਸ਼ ਦੱਸਦਾ ਹੈ ਕਿ ਕੇਵਲ 40 ਦਿਨ ਰਹਿ ਗਏ ਹਨ, ਨਿਨਵੇ ਤਬਾਹ ਕੀਤਾ ਜਾਵੇਗਾ। ਇਹ ਗੱਲ ਸੁਣ ਕੇ ਨਿਨਵੇ ਦੇ ਲੋਕਾਂ ਨੇ ਉਸ ਉੱਤੇ ਵਿਸ਼ਵਾਸ ਕੀਤਾ ਅਤੇ ਵਰਤ ਰੱਖਦੇ ਹੋਏ ਟਾਟ ਪਹਿਨ ਕੇ ਸਵਾਹ ਵਿੱਚ ਬੈਠਣ ਦਾ ਫੈਸਲਾ ਕੀਤਾ। ਉਹਨਾਂ ਦੇ ਇਸ ਪਛਤਾਵੇ ਨੂੰ ਵੇਖ ਕੇ ਖੁਦਾ ਨੇ ਆਪਣਾ ਮਨ ਬਦਲਿਆ ਅਤੇ ਉਹਨਾਂ ਨੂੰ ਤਬਾਹ ਨਾ ਕੀਤਾ। ਅੱਜ ਦੀ ਅੰਜੀਲ ਵਿੱਚ ਅਸੀਂ ਵੇਖਦੇ ਹਾਂ ਕਿ ਇਹ ਦੁਸ਼ਟ ਪੀੜ੍ਹੀ ਆਪਣੇ ਮਨਾਂ ਨੂੰ ਕਠੋਰ ਕਰਦੀ ਹੋਈ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਨਿਸ਼ਾਨ ਮੰਗਦੀ ਹੈ ਤੇ ਪ੍ਰਭੂ ਯਿਸੂ ਉਹਨਾਂ ਨੂੰ ਉੱਤਰ ਦਿੰਦੇ ਹਨ ਕਿ ਜਿਵੇਂ ਨਿਨਵੇ ਦੇ ਲੋਕਾਂ ਦੇ ਲਈ ਯੂਨਾਹ ਇੱਕ ਨਿਸ਼ਾਨ ਸੀ, ਉਸੇ ਤਰ੍ਹਾਂ ਇਸ ਪੀੜ੍ਹੀ ਦੇ ਲੋਕਾਂ ਲਈ ਮਨੁੱਖ ਦਾ ਪੁੱਤਰ ਇੱਕ ਨਿਸ਼ਾਨ ਹੈ। ਆਓ ਅਸੀਂ ਇਹਨਾਂ ਦੋਨਾਂ ਪਾਠਾਂ ਤੋਂ ਇਹ ਸਿੱਖਦੇ ਹਾਂ ਕਿ ਸਾਨੂੰ ਆਪਣੇ ਮਨਾਂ ਦੀ ਕਠੋਰਤਾ ਨੂੰ ਦੂਰ ਕਰਦੇ ਹੋਏ ਪ੍ਰਭੂ ਯਿਸੂ ਮਸੀਹ ਦੇ ਵਚਨਾਂ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਅਤੇ ਇੱਕ ਚੰਗਾ ਪਛਤਾਵਾ ਕਰਦੇ ਹੋਏ ਇਹਨਾਂ ਰੋਜ਼ਿਆਂ ਦੇ ਦਿਨਾਂ ਦੇ ਵਿੱਚ ਪ੍ਰਭੂ ਵੱਲ ਮੁੜਨਾ ਚਾਹੀਦਾ ਹੈ।